ਬਠਿੰਡਾ ਸ਼ਹਿਰ ਦੇ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਜੋ ਆਪਾਂ ਨੂੰ ਪਿਛਲੇ 1 ਸਾਲ ਤੋਂ ਮੈਂ ਤੇ ਮੇਰੀ ਟੀਮ ਸਾਰੀ ਪੀਸੀਏ ਅਸੀਂ ਮਿਹਨਤ ਕਰ ਰਹੇ ਸੀ। ਤੇ ਹੁਣ ਬਠਿੰਡੇ ਲਈ ਖੁਸ਼ਖਬਰੀ ਇਹ ਹੈ ਕਿ ਅਸੀਂ ਜਗ੍ਹਾ ਪੀਸੀਏ ਨੇ ਪਰਚੇਜ਼ ਕਰ ਲਈ ਹੈ, ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ।
ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ ਪੰਜਾਬ ਪੁਲਿਸ 'ਚ 1205 ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 48,000 ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
ਤੇ ਅਸੀਂ ਹੁਣ ਪਹਿਲਾ ਪੜਾਅ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਬਹੁਤ ਹੀ ਜਲਦੀ ਇਸ 'ਤੇ ਇੰਟਰਨੈਸ਼ਨਲ ਲੈਵਲ ਦਾ ਗਰਾਊਂਡ, ਰੀਜਨਲ ਅਕੈਡਮੀ ਪੀਸੀਏ ਦੀ, ਜਿੱਥੇ ਕਿ ਸਾਰੇ ਬੱਚੇ ਆਪਣੇ ਇਕੱਲਾ ਇੱਥੋਂ ਦੇ ਨਹੀਂ, ਆਸੇ-ਪਾਸੇ ਦੇ ਜਿੰਨੇ ਵੀ ਡਿਸਟ੍ਰਿਕਟ ਆ ਉੱਥੋਂ ਵੀ ਆ ਕੇ ਖੇਲਣਗੇ। ਪਲੱਸ ਇੱਥੇ ਈਵਨ ਇਹਦੇ ਨਾਲ ਨਾਲ ਅਸੀਂ ਜਿਵੇਂ ਸਾਡੇ ਮੋਹਾਲੀ ਦੇ ਵਿੱਚ ਬਾਕੀ ਸੁਵਿਧਾਵਾਂ ਵੀ ਹੈ ਨੇ, ਜਿਵੇਂ ਕਿ ਸਵਿਮਿੰਗ ਪੂਲ ਹੈ, ਜਿਮ ਹੈ ਜਾਂ ਕਲੱਬ ਹੈ ਜਾਂ ਹੋਰ ਇਸ ਤਰ੍ਹਾਂ ਚੀਜ਼ਾਂ, ਉਹ ਵੀ ਨਾਲ ਸਾਰੀਆਂ ਇੰਕਲੂਡ ਕੀਤੀਆਂ। ਤੇ ਅਸੀਂ ਬਹੁਤ ਹੀ ਜਲਦੀ ਇਸ ਦਾ ਬਾਉਂਡਰੀ ਵਾਲ ਦਾ ਕੰਮ ਸ਼ੁਰੂ ਕਰ ਰਹੇ ਹਾਂ, ਉਹਦਾ ਟੈਂਡਰ ਕਰ ਰਹੇ ਹਾਂ। ਤੇ ਇਸ ਦੇ ਨਾਲ ਨਾਲ ਹੀ ਇਹ ਬਠਿੰਡੇ ਦੇ ਵਿੱਚ ਬਹੁਤ ਸਮੇਂ ਬਾਅਦ, ਬਹੁਤ ਦੇਰ ਤੋਂ ਬਠਿੰਡਾ ਦੀ ਮੰਗ ਸੀ ਕਿ ਬਠਿੰਡਾ ਦੇ ਵਿੱਚ ਕ੍ਰਿਕਟ ਦਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਅੱਛਾ ਕੋਈ ਅਕੈਡਮੀ ਬਣਾਈ ਜਾਏ, ਤੇ ਅਸੀਂ ਉਹ ਸ਼ੁਰੂਆਤ ਉਹਦੀ ਹੋ ਗਈ ਹੈ। ਤੇ ਇਹ ਬਠਿੰਡਾ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਤੇ ਮੈਨੂੰ ਬੜਾ ਮਾਣ ਹੈ ਕਿ ਬਠਿੰਡਾ ਵਾਲਿਆਂ ਨੇ ਮੈਨੂੰ ਉਹਨਾਂ ਦੀ ਬਲੈਸਿੰਗਸ ਨਾਲ ਮੈਂ ਪ੍ਰਧਾਨ ਬਣਿਆ ਸੀ ਤੇ ਮੈਂ ਉਹਨਾਂ ਲਈ ਜੋ ਕਰ ਸਕਦਾ ਸੀ ਸਭ ਤੋਂ ਬੈਸਟ ਉਹ ਕੀਤਾ।
ਕਿੰਨੀ ਕੁ ਲੈਂਡ 'ਚ ਬਣੇਗਾ ਔਰ ਕਿੰਨੀ ਕੁ ਅਮਾਉਂਟ ਦਾ ਪ੍ਰੋਜੈਕਟ ਆ ਪੂਰਾ ਇਹ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜਾ ਅੰਦਾਜ਼ਨ ਜੋ ਹੈਗਾ, ਫਸਟ ਫੇਜ਼ ਹੈ, 50 ਤੋਂ 60 ਕਰੋੜ ਰੁਪਏ ਲੱਗੇਗਾ ਅਪਰੋਕਸੀਮੇਟਲੀ, ਤੇ ਫਿਰ ਸੈਕੰਡ ਫੇਜ਼, ਫਿਰ ਥਰਡ ਫੇਜ਼। ਅਪਰੋਕਸੀਮੇਟਲੀ ਜੇ ਅਸੀਂ ਫਸਟ ਫੇਜ਼ ਦੀ ਗੱਲ ਕਰੀਏ ਤਾਂ ਇਹਦੇ ਜਿਹੜੇ ਟੈਂਡਰਸ ਹੋਣਗੇ ਸਾਰੇ ਅਪਰੋਕਸ ਅੰਦਾਜ਼ਨ 50 ਕਰੋੜ ਰੁਪਏ ਦੇ ਹੋਣਗੇ।
ਬੈਨੀਫਿਟ ਕਿੰਨਾ ਵਾ, ਖਾਸ ਤੌਰ ਤੇ ਜਿਹੜੇ ਨਵੇਂ ਪਲੇਅਰ ਆ ਰਹੇ ਨੇ, ਖਾਸ ਤੌਰ ਤੇ ਮਾਲਵੇ ਦੀ ਗੱਲ ਕੀਤੀ ਜਾਵੇ?
ਦੇਖੋ, ਇਹਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਹੁਣ ਜਿਹੜੇ ਬੱਚੇ ਹੈਗੇ ਨੇ ਇੱਥੋਂ ਖੇਲਣ ਜਦੋਂ ਵੀ ਜਾਂਦੇ ਸੀ, ਸਾਡੇ ਕੋਲ ਇਕੱਲਾ ਮੋਹਾਲੀ ਸੀਗਾ ਤੇ ਮੋਹਾਲੀ ਤੋਂ ਬਾਅਦ punjab ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦਾ ਫੈਸਿਲਿਟੀ ਨਹੀਂ ਸੀਗੀ। ਤੇ ਹੁਣ ਅਸੀਂ ਜਿਵੇਂ ਬਠਿੰਡਾ ਤੇ ਅੰਮ੍ਰਿਤਸਰ ਦੋ ਫੈਸਿਲਿਟੀਜ਼ ਹੋਰ ਨਾਲ ਜੋੜ ਰਹੇ ਹਾਂ, ਤੇ ਜਿਹਦੇ ਵਿੱਚ ਬਠਿੰਡਾ ਦੇ ਨਾਲ ਕੁਝ ਡਿਸਟ੍ਰਿਕਟ ਨਾਲ ਅਟੈਚ ਹੋ ਜਾਣਗੇ, ਅੰਮ੍ਰਿਤਸਰ ਨਾਲ ਅੰਮ੍ਰਿਤਸਰ ਦੇ ਕੁਝ ਡਿਸਟ੍ਰਿਕਟ ਅਟੈਚ ਹੋ ਜਾਣਗੇ, ਤੇ ਬਾਕੀ ਜਿਹੜੇ ਰਹਿੰਦੇ ਡਿਸਟ੍ਰਿਕਟ ਸਾਡੇ ਮੋਹਾਲੀ ਸਟੇਡੀਅਮ ਦੇ ਨਾਲ ਅਟੈਚ ਹੋ ਜਾਣਗੇ। ਜਿਵੇਂ ਕਿ ਪਟਿਆਲਾ ਮੋਹਾਲੀ ਨਾਲ ਹੋ ਗਿਆ, ਰੋਪੜ ਮੋਹਾਲੀ ਨਾਲ ਹੋ ਗਿਆ, ਸੰਗਰੂਰ ਮੋਹਾਲੀ ਨਾਲ ਹੋ ਗਿਆ, ਇਸ ਤਰ੍ਹਾਂ ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਇਹ ਬਠਿੰਡੇ ਨਾਲ ਹੋ ਗਿਆ ਅੰਦਾਜ਼ਨ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਨਾਲ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਮਤਲਬ ਜੋ ਜੋ ਕਨੈਕਟਿੰਗ ਹੈਗੀ ਆ ਉਸ ਰੇਡੀਅਸ ਦੇ ਵਿੱਚ, ਉਹਨੂੰ punjab ਨੂੰ ਤਿੰਨ ਥਾਂ ਤੇ ਵੰਡ, ਤਾਂ ਕਿ ਬੱਚੇ ਅੱਗੇ ਇੱਥੋਂ ਸਾਰੇ ਬੱਚੇ ਉੱਥੇ ਖੇਲਣ ਜਾਂਦੇ ਸੀ। ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਇੱਕ ਵਾਰੀ ਲਾਸਟ ਟਾਈਮ ਰੋਪੜ ਬੱਚਾ ਖੇਲਣ ਜਾ ਰਹੇ ਸੀ ਤੇ ਰਸਤੇ 'ਚ ਵਾਪਸੀ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਤੇ ਅਸੀਂ PCA ਵੱਲੋਂ ਉਹਨਾਂ ਦਾ ਸਾਰਾ ਫ੍ਰੀ ਖਰਚ ਕੀਤਾ ਸੀ। ਜਦੋਂ ਦਾ ਮੈਂ ਬਣਿਆ, ਉਸ ਤੋਂ ਬਾਅਦ ਅਸੀਂ ਬਠਿੰਡੇ ਵਾਸਤੇ ਜੋ ਬੈਸਟ ਕਰ ਸਕਦੇ ਕੀਤਾ, ਜਿਵੇਂ ਕਿ ਅਸੀਂ IPL ਦੇ ਟੋਟਲ ਇੰਡੀਆ 'ਚ BCCI ਵੱਲੋਂ ਸਿਰਫ 50 ਸ਼ਹਿਰਾਂ ਦੇ ਵਿੱਚ IPL ਦਾ ਲੱਗਦਾ ਮੇਲਾ ਲੱਗਦਾ, ਉਸੇ ਤਰ੍ਹਾਂ ਅਸੀਂ ਬਠਿੰਡਾ ਉਹਦੇ ਵਿੱਚ ਜੋੜਿਆ ਹੋਇਆ ਤੇ ਪਿਛਲੀ ਵਾਰ ਕਾਫੀ ਵੱਡੇ ਲੈਵਲ ਤੇ ਲੱਗਿਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਇਸ ਕਰਕੇ ਅਸੀਂ punjab ਕ੍ਰਿਕਟ ਐਸੋਸੀਏਸ਼ਨ ਮੇਰੇ ਵੱਲੋਂ ਤੇ ਸਾਡੇ ਸਾਰੇ ਆਫਿਸ ਬੀਅਰਰਸ ਵੱਲੋਂ ਤੇ ਬਾਕੀ ਸਾਰੀ ਟੀਮ ਵੱਲੋਂ ਪੂਰਾ ਫੋਕਸ ਹੈ ਤੇ ਬਠਿੰਡੇ ਦੇ ਵਿੱਚ ਜੋ ਬੈਸਟ ਹੋ ਸਕਦਾ ਅਸੀਂ ਕਰਨ ਨੂੰ ਤਿਆਰ।
ਲੈਂਡ ਡਿਸਾਈਡ ਹੋ ਗਈ, ਕਿਸ ਸਾਈਡ ਰਹੇਗਾ?
ਹਾਂ, ਉਹ ਤਾਂ ਰਜਿਸਟਰੀ ਹੋ ਗਈ ਹੈ। ਮੁਕਤਸਰ ਰੋਡ ਤੇ ਅਸੀਂ ਆਲਰੇਡੀ ਰਜਿਸਟਰੀ ਕਰਾ ਲਈ ਹੈ ਤੇ ਹੁਣ ਉਹਦੀ ਨੈਕਸਟ ਲਾਈਨ ਆਫ ਐਕਸ਼ਨ, ਜਿਵੇਂ ਪਹਿਲਾਂ ਬਾਉਂਡਰੀ ਵਾਲ ਦਾ ਟੈਂਡਰ ਹੋਏਗਾ, ਫਿਰ ਉਸ ਤੋਂ ਬਾਅਦ ਉਹਦੇ ਡਿਜ਼ਾਈਨਸ ਬਣਨਗੇ, ਡਿਜ਼ਾਈਨਸ ਬਣਨ ਤੋਂ ਬਾਅਦ ਹੌਲੀ ਹੌਲੀ ਜਿਵੇਂ ਬਾਕੀ ਸਟੇਡੀਅਮਸ ਦਾ ਕੰਮ ਚੱਲਦਾ ਹੁੰਦਾ, ਉਸੇ ਤਰ੍ਹਾਂ ਹੀ ਇਸੇ ਅਕੈਡਮੀ ਦਾ, ਜਾਂ ਕਿਉਂਕਿ ਇਸ ਨੂੰ ਇਕੱਲਾ ਅਸੀਂ ਕ੍ਰਿਕਟ ਇੰਟਰਨੈਸ਼ਨਲ ਗਰਾਊਂਡ ਨਹੀਂ ਬਣਾ ਰਹੇ, ਇਹਦੇ ਨਾਲ ਅਸੀਂ ਇਹਨੂੰ ਅਕੈਡਮੀ ਦੇ ਵਿੱਚ ਵੀ ਨਾਲ ਕਨਵਰਟ ਕੀਤਾ ਤਾਂ ਕਿ ਜਿੰਨੇ ਵੀ ਬੱਚੇ ਇਸ ਡਿਸਟ੍ਰਿਕਟਸ ਦੇ ਸਿੱਖ ਸਕਣ, ਉਹ ਜਾ ਕੇ ਸਿੱਖ ਸਕਣ। ਅਦਰਵਾਈਜ਼ ਕੀ ਹੁੰਦਾ ਵੀ ਸਿਰਫ ਇੰਟਰਨੈਸ਼ਨਲ ਮੈਚ ਵੇਲੇ ਹੀ ਬੱਚੇ ਖੇਲ ਸਕਦੇ ਆ। ਹੁਣ ਤੁਸੀਂ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਰਣਜੀ ਪਲੇਅਰਸ ਵੀ ਖੇਲ ਸਕਦੇ ਆ, ਵਿਜੇ ਹਜ਼ਾਰੇ ਟੂਰਨਾਮੈਂਟ ਵੀ, ਜਾਂ ਹੋਰ ਕਿੰਨੇ ਵੀ ਟੂਰਨਾਮੈਂਟ ਆ ਜਿਹੜੇ ਹੁਣ ਆਪਣੇ ਮੋਹਾਲੀ ਸਟੇਡੀਅਮ 'ਚ ਹੁੰਦੇ ਸੀ, ਉਹ ਇੱਥੇ ਹੋਇਆ ਕਰਨਗੇ।